ਲਓ, ਜ਼ਮੀਨ ਮਿਣਤੀ ਸਿਖਾਉਣੇ ਐ। ਆਹ ਵੀਡੀਓ ਦੇਖ ਕੇ ਅਨਪੜ੍ਹ ਵੀ ਜ਼ਮੀਨ ਦੀ ਮਿਣਤੀ ਕਰ ਲਿਆ ਕਰੂ, ਹਨਾ। ਕਿਸੇ ਕੋਲੇ ਆਪਾਂ ਨੂੰ ਜਾਣ ਦੀ ਲੋੜ ਨਹੀਂ, ਕਿਸੇ ਦੀਆਂ ਮਿੰਨਤਾਂ ਕੱਢਣ ਦੀ ਲੋੜ ਨਹੀਂ, ਠੀਕ ਹੈ। ਕੋਈ ਹਜ਼ਾਰ ਰੁਪਿਆ, ਕੋਈ ਪੰਦਰਾਂ ਸੌ, ਦੋ ਹਜ਼ਾਰ, ਪੰਜ ਹਜ਼ਾਰ ਰੁਪਿਆ ਮੰਗਦਾ, ਆਪਾਂ ਆਪਦੀ ਜ਼ਮੀਨ ਦੀ ਮਿਣਤੀ ਘਰੇ ਹੀ ਕਰ ਲਿਆ ਕਰਾਂਗੇ। ਐਡਾ ਵਧੀਆ ਸੌਖਾ ਤਰੀਕਾ, ਜਮਾਂ ਜ਼ੀਰੋ ਲੈਵਲ ਤੋਂ ਅਨਪੜ੍ਹ ਵੀ ਸਿੱਖ ਲੂਗਾ, ਠੀਕ ਹੈ। ਲਓ, ਆਪਾਂ ਹੀ ਕਰਨਾ, ਪੰਜ ਚਾਰ ਚੀਜ਼ਾਂ ਯਾਦ ਰੱਖਣ ਵਾਲੀਆਂ, ਇਹ ਤੁਸੀਂ ਰੱਟ ਹੀ ਲਿਓ, ਠੀਕ ਹੈ। ਜਿਵੇਂ ਹੁਣ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਲਾ ਛੱਤੀ ਕਰਮਾਂ ਦਾ ਚੌੜਾ ਤੇ ਚਾਲੀ ਕਰਮਾਂ ਦਾ ਲੰਬਾ ਹੁੰਦਾ, ਇਹ ਸਭ ਨੂੰ ਪਤਾ ਹੋਊਗਾ, ਹਨਾ। ਜਵਾਕ ਨੂੰ ਕੀ, ਕਿਸੇ ਨੂੰ ਵੀ ਲਾ ਲਓ, ਸਭ ਨੂੰ ਪਤਾ ਹੋਊ। ਦੂਜੀ ਗੱਲ, ਫੁੱਟਾਂ 'ਚ ਪਤਾ ਹੋਣਾ ਚਾਹੀਦਾ ਹੈ, ਇੱਕ ਸੌ ਅਠਾਨਵੇਂ ਫੁੱਟ ਚੌੜਾਈ, ਦੋ ਸੌ ਵੀਹ ਫੁੱਟ ਲੰਬਾਈ। ਇਹ ਬੇਸਿਕ ਗੱਲਾਂ ਹੈ, ਪਰ ਯਾਦ ਰੱਖਣੀਆਂ ਜ਼ਰੂਰੀ ਹੈ, ਠੀਕ ਹੈ। ਫਿਰ ਉਦੋਂ ਬਾਅਦ ਕਿੱਲੇ ਦਾ ਆਪਾਂ ਨੂੰ ਪਤਾ ਲੱਗ ਗਿਆ ਵੀ ਦੋ ਸੌ ਵੀਹ ਫੁੱਟ ਲੰਮਾ ਤੇ ਇੱਕ ਸੌ ਅਠਾਨਵੇਂ ਫੁੱਟ ਚੌੜਾਈ, ਠੀਕ ਹੈ, ਤੇ ਛੱਤੀ ਕਰਮਾਂ ਚੌੜਾਈ ਤੇ ਚਾਲੀ ਕਰਮਾਂ ਲੰਮਾ, ਇਹ ਕਲੀਅਰ ਹੋ ਗਿਆ। ਉਦੋਂ ਬਾਅਦ ਆ ਜਾਓ ਹੁਣ ਕਿੱਲੇ ਦੇ ਸਕੁਏਅਰ ਫੁੱਟ ਦੀ ਗੱਲ, ਠੀਕ ਹੈ। ਇੱਕ ਕਿੱਲੇ ਦਾ ਸਕੁਏਅਰ ਫੁੱਟ ਹੁੰਦਾ ਤਰਤਾਲੀ ਹਜ਼ਾਰ ਪੰਜ ਸੌ ਸੱਠ, ਇਹ ਜ਼ਰੂਰੀ ਹੈ। ਇੱਕ ਕਿੱਲੇ ਦਾ ਸਕੁਏਅਰ ਫੁੱਟ ਹੁੰਦਾ ਤਰਤਾਲੀ ਹਜ਼ਾਰ ਪੰਜ ਸੌ ਸੱਠ, ਇਹ ਤੁਸੀਂ ਰੱਟ ਕੇ ਰੱਖਣਾ ਹੈ, ਠੀਕ ਹੈ। ਤੇ ਇੱਕ ਕਨਾਲ ਦਾ ਰੱਟ ਕੇ ਰੱਖਣਾ, ਉਹ ਹੁੰਦਾ ਚੁਰੰਜਾ ਸੌ ਪੰਤਾਲੀ। ਇੱਕ ਕਨਾਲ ਦਾ ਸਕੁਏਅਰ ਫੁੱਟ ਕਿੰਨਾ ਹੁੰਦਾ? ਚੁਰੰਜਾ ਸੌ ਪੰਤਾਲੀ। ਆਹ ਦੋ ਚੀਜ਼ਾਂ ਆਪਾਂ ਨੂੰ ਸਾਰੀ ਜ਼ਮੀਨ ਮਿਣਤੀ ਤਾਈਂ ਕੰਮ ਆਉਣਗਾ, ਸਾਰੀ ਜ਼ਮੀਨ ਮਿਣਨੀ ਸਿਖਾ ਦੇਣਗੀਆਂ। ਤਰਤਾਲੀ ਹਜ਼ਾਰ ਪੰਜ ਸੌ ਸੱਠ ਕਿੱਲੇ ਦਾ ਸਕੁਏਅਰ ਫੁੱਟ, ਚੁਰੰਜਾ ਸੌ ਪੰਤਾਲੀ ਇੱਕ ਕਨਾਲ ਦਾ ਸਕੁਏਅਰ ਫੁੱਟ, ਠੀਕ ਹੈ। ਇੱਕ ਤੀਜੀ ਗੱਲ ਹੋਰ ਰਹਿ ਗਈ, ਇੱਕ ਮਰਲੇ ਦਾ ਸਕੁਏਅਰ ਫੁੱਟ, ਠੀਕ ਹੈ, ਤਰਤਾਲੀ ਦੋ ਸੌ ਬਹੱਤਰ ਪੁਆਇੰਟ ਪੱਚੀ। ਇੱਕ ਮਰਲੇ ਦਾ ਸਕੁਏਅਰ ਫੁੱਟ ਦੋ ਸੌ ਬਹੱਤਰ ਪੁਆਇੰਟ ਪੱਚੀ। ਇਹ ਤਿੰਨ ਗੱਲਾਂ ਤੁਹਾਡੇ ਯਾਦ ਰਹਿਣਗੀਆਂ ਤਾਂ ਤੁਹਾਡੇ ਮੂਹਰੇ ਕਿੰਨੀ ਵੀ ਮਰਜ਼ੀ ਭੈੜੀ ਜ਼ਮੀਨ ਆ ਗਈ, ਟੇਢੀ ਮੇਢੀ ਚੌਰਸ, ਕਿੰਨੀ ਵੀ ਮਰਜ਼ੀ ਆ ਗਈ, ਤੁਸੀਂ ਉਹ ਵੀ ਕੱਢ ਲਓਗੇ, ਹਨਾ। ਪਰ ਤੁਹਾਨੂੰ ਆਪਾਂ ਬੇਸਿਕ ਤਰੀਕੇ ਜ਼ੀਰੋ ਲੈਵਲ ਤੋਂ ਸਿਖਾਵਾਂਗੇ, ਜਮਾਂ ਚੌਰਸ ਵਾਹਣ ਤੋਂ ਸਿਖਾਵਾਂਗੇ, ਉਦੋਂ ਬਾਅਦ ਟੇਢੇ ਵਿੰਗੇ ਸਾਰੇ ਤੁਹਾਨੂੰ ਕਰਾ ਦਿਆਂਗੇ, ਕੱਲੇ ਕੱਲੇ ਨੂੰ ਜ਼ਮੀਨ ਮਿਣਤੀ ਸਿਖਾ ਦਿਆਂਗੇ, ਹਨਾ। ਤਿੰਨ ਚੀਜ਼ਾਂ, ਕਿੱਲੇ ਦਾ ਸਕੁਏਅਰ ਫੁੱਟ ਤਰਤਾਲੀ ਹਜ਼ਾਰ ਪੰਜ ਸੌ ਸੱਠ, ਠੀਕ ਹੈ, ਤੇ ਇੱਕ ਕਨਾਲ ਦਾ ਚੁਰੰਜਾ ਸੌ ਪੰਤਾਲੀ, ਠੀਕ ਹੈ, ਤੇ ਇੱਕ ਮਰਲੇ ਦਾ ਦੋ ਸੌ ਬਹੱਤਰ ਪੁਆਇੰਟ ਪੱਚੀ ਸਕੁਏਅਰ ਫੁੱਟ। ਇਹ ਤੁਸੀਂ ਯਾਦ ਰੱਖਣਾ, ਰੱਟ ਕੇ ਰੱਖਣਾ, ਠੀਕ ਹੈ। ਤੇ ਜਿਹੜੇ ਆਪਣੇ ਪਿੰਡਾਂ 'ਚ ਹੁੰਦੇ ਆ ਮਰਲੇ, ਹਨਾ, ਆਪਣੇ ਪਿੰਡਾਂ 'ਚ ਜਿਹੜੇ ਘਰ ਘਰ ਹੈ, ਜਿਹਨੂੰ ਆਪਾਂ ਘਰ ਕਹਿ ਦਿੰਦੇ ਹਾਂ ਨਾ, ਬਾੜੇ, ਇਹ ਵੀ ਦੋ ਸੌ ਬਹੱਤਰ ਪੁਆਇੰਟ ਪੱਚੀ ਦੇ ਮਰਲੇ ਹਿਸਾਬ ਨਾਲ ਕੱਢੇ ਜਾਂਦੇ ਆ। ਜਿਹੜੇ ਸ਼ਹਿਰਾਂ ਦੇ ਪਲਾਟ ਹੈ, ਉਹ ਇਕੱਲੇ ਦੋ ਸੌ ਬਹੱਤਰ ਦੇ ਹੁੰਦੇ ਆ, ਠੀਕ ਹੈ। ਤੇ ਉਹ ਬਾਅਦ ਚ ਸਮਝਾਵਾਂਗੇ ਤੁਹਾਨੂੰ, ਕਿਹੜਾ ਪਿੰਡਾਂ ਵਾਲੇ ਦੀ ਗੱਲ ਕਰਨ ਲੱਗੇ ਆਪਾਂ, ਹਨਾ। ਇਹ ਤਿੰਨ ਚਾਰ ਚੀਜ਼ਾਂ ਤੁਸੀਂ ਰੱਟ ਲਿਓ ਤਾਂ ਤੁਹਾਨੂੰ ਜਮਾਂ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਜ਼ਮੀਨ ਮਿਣਤੀ ਕਰਨੀ ਸਿਖਾ ਦਿਆਂਗੇ। ਚਲੋ ਹੁਣ ਆਪਾਂ ਥੋੜ੍ਹਾ ਜਿਹਾ ਐਗਜ਼ਾਮਪਲ ਤੁਹਾਨੂੰ ਦਿੰਦੇ ਹਾਂ। ਆਪਣੇ ਕੋਲੇ ਪੰਜਾਹ ਫੁੱਟ ਤਾਂ ਲੰਮਾ ਦਿੱਤਾ ਵਾਹਣ, ਠੀਕ ਹੈ, ਪੰਜਾਹ ਫੁੱਟ ਚੌੜਾ ਹੈ, ਠੀਕ ਹੈ, ਪੰਜਾਹ ਫੁੱਟ ਲੰਮਾ ਹੈ, ਪੰਜਾਹ ਫੁੱਟ ਚੌੜਾ ਹੈ, ਵੈਸੇ ਆਪਾਂ ਸਕਰੀਨ ਤੇ ਲਾ ਰੱਖਿਆ, ਠੀਕ ਹੈ। ਤੇ ਇਹਨਾਂ ਨੂੰ ਜੇ ਚੌਰਸ ਵਾਹਣ ਹੈ ਤਾਂ ਕੀ ਕਰਨਾ ਹੈ? ਪੰਜਾਹ ਦੀ ਤੇ ਪੰਜਾਹ ਦੀ ਗੁਣਾ ਕਰ ਦਿਓ। ਪੰਜਾਹ ਦੀ ਤੇ ਪੰਜਾਹ ਦੀ ਜਦੋਂ ਆਪਾਂ ਗੁਣਾ ਕੀਤੀ, ਆਪਣੇ ਕੋਲੇ ਆ ਗਿਆ ਪੱਚੀ ਸੌ ਸਕੁਅਰ ਫੁੱਟ। ਹੁਣ ਆਪਣੇ ਯਾਦ ਹੈ ਵੀ ਇੱਕ ਕਨਾਲ ਦਾ ਸਕੁਅਰ ਫੁੱਟ ਚੁਰੰਜਾ ਸੌ ਪੰਤਾਲੀ ਹੁੰਦਾ ਹੈ, ਹਨਾ? ਇੱਕ ਕਨਾਲ ਤੋਂ ਤਾਂ ਇਹ ਅੱਧਾ ਫਿਰਦਾ ਹੈ, ਹਨਾ? ਚੁਰੰਜਾ ਸੌ ਪੰਤਾਲੀ ਦਾ ਅੱਧ ਤੁਸੀਂ ਲਾ ਲਓ ਸਤਾਈ ਸੌ ਬਾਈ, ਇਹ ਪੱਚੀ ਸੌ ਹੈ, ਠੀਕ ਹੈ। ਇਹ ਪੱਚੀ ਸੌ ਹੈ ਤਾਂ ਅੱਧੀ ਕਨਾਲ ਦੇ ਲੇਵੇ ਹੈ, ਠੀਕ ਹੈ। ਪੱਚੀ ਸੌ ਤੋਂ ਕਿੰਨਾ ਜ਼ਿਆਦਾ ਹੈ? ਦੋ ਸੌ ਸਤਾਈ, ਦੋ ਸੌ ਸਤਾਈ ਸਕੁਅਰ ਫੁੱਟ ਜ਼ਿਆਦਾ ਹੈ। ਹੁਣ ਆਪਾਂ ਨੂੰ ਪਤਾ ਵੀ ਇੱਕ ਮਰਲੇ ਦਾ ਦੋ ਸੌ ਬਹੱਤਰ ਹੁੰਦਾ ਹੈ, ਹਨਾ? ਜੇ ਆਪਣੀ ਘਰ ਵਾਲੀ ਮਿਣਤੀ ਹੈ, ਇਹ 'ਚ ਮਾੜਾ ਮੋਟਾ ਥੋੜੇ ਪੁਆਇੰਟ ਇੱਧਰ ਉੱਧਰ ਵਗ ਜਾਣ, ਕੋਈ ਚੱਕਰ ਨਹੀਂ, ਹਨਾ? ਤੇ ਹੁਣ ਇੱਕ ਮਰਲਾ ਘਟਾ ਦਿਓ ਜੋ ਆਪਣਾ ਪੱਚੀ ਸੌ ਆਇਆ ਸੀ ਤੇ ਉਹ ਅੱਧੀ ਕਨਾਲ ਬਣਦੀ ਹੈ ਸਤਾਈ ਸੌ ਉਹਨੇ ਦੀ ਬਾਈ ਦੀ, ਹਨਾ, ਸਾਢੇ ਕੁ ਬਾਈ ਦੀ, ਠੀਕ ਹੈ। ਉਤਲੇ ਦੋ ਸੌ ਬਾਈ ਘਟ ਗਿਆ, ਦੋ ਸੌ ਬਹੱਤਰ ਪੁਆਇੰਟ ਦਾ ਹੁੰਦਾ, ਹਨਾ? ਉਹ ਘਟਾ ਕੇ ਤੇ ਆਪਣਾ ਇੱਕ ਮਰਲਾ ਘਟਾ ਦਿਓ ਉਹ ਚੋਂ, ਠੀਕ ਹੈ। ਤੇ ਇਹ ਆਪਣਾ ਬਣ ਗਿਆ, ਜੇ ਤੁਸੀਂ ਹਿਸਾਬ ਕਰੋਗੇ ਅੱਧੀ ਕਨਾਲ ਦੇ ਹੁੰਦੇ ਆ ਦਸ ਮਰਲੇ, ਹਨਾ, ਨੌ ਕੁ ਮਰਲੇ ਥਾਂ ਬਣੂਗਾ, ਐਂ ਕੱਢ ਸਕਦੇ ਹੋ ਤੁਸੀਂ, ਹਨਾ। ਪਰ ਇਹ ਯਾਦ ਰੱਖਣਾ ਜ਼ਰੂਰੀ ਹੈ ਵੀ ਇੱਕ ਮਰਲੇ ਦਾ ਦੋ ਸੌ ਬਹੱਤਰ ਪੁਆਇੰਟ ਪੱਚੀ ਹੁੰਦਾ, ਇੱਕ ਕਨਾਲ ਦਾ ਚੁਰੰਜਾ ਸੌ ਪੰਤਾਲੀ ਸਕੁਅਰ ਫੁੱਟ, ਇੱਕ ਕਿੱਲੇ ਦਾ ਤਰਤਾਲੀ ਹਜ਼ਾਰ ਪੰਜ ਸੌ ਸੱਠ। ਜਦੋਂ ਹੁਣ ਆਪਣੇ ਯਾਦ ਸੀ ਵੀ ਇੱਕ ਕਨਾਲ ਦਾ ਚੁਰੰਜਾ ਸੌ ਪੰਤਾਲੀ ਹੈ, ਆਪਣਾ ਪੰਜਾਹ ਪੰਜਾਹ ਨਾਲ ਗੁਣਾ ਕਰਕੇ ਪੱਚੀ ਸੌ ਆ ਗਿਆ ਸੀ, ਠੀਕ ਹੈ। ਇੱਕ ਕਨਾਲ ਦੇ ਤਾਂ ਲੇਵੇ ਹੈ ਨਹੀਂ ਸੀ, ਅੱਧੀ ਕਨਾਲ ਦੇ ਲੇਵੇ ਸੀ। ਆਪਣੇ ਇਹ ਵੀ ਯਾਦ ਸੀਗਾ ਵੀ ਇੱਕ ਮਰਲੇ ਦਾ ਦੋ ਸੌ ਬਹੱਤਰ ਪੁਆਇੰਟ ਪੱਚੀ ਹੈ, ਉਹ ਮਰਲਾ ਘਟਾ ਕੇ ਤਾਂ ਆਪਾਂ ਨੂੰ ਨੌ ਕੁ ਮਰਲੇ ਆ ਗਿਆ। ਇਸ ਤਰੀਕੇ ਨਾਲ ਤੁਹਾਨੂੰ ਅੱਗੇ ਸਮਾਰ ਕੇ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਸਮਝਾਵਾਂਗੇ, ਇੰਨਾ ਤੁਸੀਂ ਯਾਦ ਰੱਖ ਲਿਓ। ਓਕੇ।